ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਕੰਵਲ ਪ੍ਰੀਤ ਸਾਹਿਤਨਾਮਾ ਪੰਜਾਬੀ ਮੈਗਜ਼ੀਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਗੱਲ ਕਰਦੇ ਹਾਂ ਅਸੀਂ ਕਾਦਰਯਾਰ ਦੁਆਰਾ ਲਿਖੇ ਕਿੱਸੇ ਪੂਰਨ ਭਗਤ ਦੇ ਨਾਲ ਸੰਬੰਧਿਤ ਹੋਈਆਂ ਕਾਵਿ ਤੇ ਨਾਟਕੀ ਰਚਨਾਵਾਂ ਬਾਰੇ। ਇਹਨਾਂ ਰਚਨਾਵਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਅਸੀਂ ਕਿੱਸਾ ਸਾਹਿਤ ਰੂਪ ਬਾਰੇ ਗੱਲ ਕਰਦੇ ਹਾਂ। ਕਾਵਿ ਚਾਹੇ ਪੁਰਾਤਨ ਹੋਵੇ ਚਾਹੇ ਨਵੀਨ, ਆਪਣੀ ਸਿਰਜਣਾਤਮਕਤਾ ਕਰਕੇ ਦੂਜੀਆਂ ਸਾਹਿਤਿਕ ਵਿਧਾਵਾਂ ਨਾਲੋਂ ਵੱਖਰਤਾ ਰੱਖਦਾ ਹੈ। ਗੱਲ ਕੀਤੀ ਜਾਵੇ ਜੇ ਕਾਵਿ ਦੇ ਕਿੱਸਾ ਸਾਹਿਤ ਰੂਪ ਦੀ, ਤਾਂ ਕਿੱਸਾ ਸਾਹਿਤ ਰੂਪ ਆਪਣੀ ਕਲਾਤਮਕਤਾ ਅਤੇ ਬਿਰਤਾਂਤਿਕ ਗੁਣ ਕਾਰਨ ਲੋਕਾਂ ਵਿੱਚ ਹੋਰ ਵੀ ਹਰਮਨ ਪਿਆਰਾ ਸਾਹਿਤ ਰੂਪ ਹੈ। ਮੱਧਕਾਲ ਵਿੱਚ ਹਮਲਿਆਂ, ਲੜਾਈਆਂ ਵਰਗੇ ਮਾਹੌਲ ਤੋਂ ਕੁਝ ਪਲ ਰਾਹਤ ਪਾਉਣ ਲਈ ਲੋਕ ਕਿੱਸੇ ਕਹਾਣੀਆਂ ਸੁਣਦੇ ਸੁਣਾਉਂਦੇ ਆਏ ਹਨ। ਹੌਲੀ-ਹੌਲੀ ਇਹਨਾਂ ਕਹਾਣੀਆਂ ਨੂੰ ਲਿਖ ਕੇ ਲਿਖਤੀ ਰੂਪ ਵਿੱਚ ਸਾਂਭ ਕੇ ਰੱਖਣ ਦੀ ਪਿਰਤ ਪਈ। ਮੱਧਕਾਲ ਦੇ ਸਮੇਂ ਕਈ ਕਿੱਸਾਕਾਰ ਪੰਜਾਬੀ ਸਾਹਿਤ ਦੇ ਵਿਹੜੇ ਜਨਮਦੇ ਹਨ ਅਤੇ ਕਿੱਸਾ ਰਚਨਾ ਕਰਕੇ ਪੰਜਾਬੀ ਸਾਹਿਤ ਨੂੰ ਹੋਰ ਅਮੀਰ ਕਰਦੇ ਹਨ। ਪਹਿਲਾਂ ਪਹਿਲਾਂ ਕਿੱਸਾਕਾਰਾਂ ਰੋਮਾਂਸੀਆ ਕਿੱਸੇ ਲਿਖੇ, ਜਿਵੇਂ ਹੀਰ ਰਾਂਝਾ, ਸੱਸੀ ਪੁੰਨੂੰ, ਸੋਹਣੀ ਮਹੀਂਵਾਲ, ਮਿਰਜ਼ਾ ਸਾਹਿਬਾਂ ਅਤੇ ਕਈ ਹੋਰ। ਇਹਨਾਂ ਰੋਮਾਂਸੀਆ ਕਿੱਸਿਆਂ ਤੋਂ ਇਲਾਵਾ ਨੈਤਿਕਤਾ ਅਤੇ ਸਦਾਚਾਰ ਦਾ ਪੱਖ ਪੂਰਦੇ ਕਿੱਸੇ ਵੀ ਰਚੇ ਗਏ, ਜਿਨ੍ਹਾਂ ਵਿੱਚੋਂ ਕਿੱਸਾ ਪੂਰਨ ਭਗਤ ਦਾ ਆਪਣਾ ਇੱਕ ਅਹਿਮ ਸਥਾਨ ਹੈ। ਭਾਰਤੀ ਸੱਭਿਆਚਾਰ ਦੇ ਨਿਯਮ ਪ੍ਰਬੰਧ ਦੀ ਪੈਰਵੀ ਕਰਦਾ ਇਹ ਕਿੱਸਾ ਲੋਕਾਂ ਵਿੱਚ ਬਹੁਤ ਪ੍ਰਸਿੱਧ ਹੋਇਆ। ਪੂਰਨ ਭਗਤ ਕਿੱਸੇ ਨੂੰ ਸਭ ਤੋਂ ਪਹਿਲਾਂ ਕਲਮਬੱਧ ਕਰਨ ਦਾ ਸਿਹਰਾ ਕਾਦਰਯਾਰ ਦੇ ਸਿਰ ਬੱਝਦਾ ਹੈ। ਕਿੱਸੇ ਦੀ ਪ੍ਰਸਿੱਧੀ ਦੇਖ ਹੋਰ ਕਈ ਕਿੱਸਾਕਾਰਾਂ ਪੂਰਨ ਭਗਤ ਕਥਾ ਨਾਲ ਸੰਬੰਧਿਤ ਕਿੱਸਾ ਰਚਨਾ ਕੀਤੀ। ਸਮਾਂ ਪੈਂਦੇ ਜੀਵਨ ਵਿੱਚ ਵਧਦੇ ਰੁਝੇਵਿਆਂ ਕਾਰਨ ਲੋਕਾਂ ਵਿੱਚ ਕਿੱਸੇ ਬਾਰੇ ਘਟਦਾ ਰੁਝਾਨ ਦੇਖ ਕਵੀਆਂ ਨੇ ਕਿੱਸੇ ਨੂੰ ਛੋਟੇ ਰੂਪ ਯਾਨੀ ਨਾਟਕੀ ਰੂਪ ਵਿੱਚ ਪੇਸ਼ ਕਰਨ ਦੀ ਸੋਚੀ। ਇਸ ਲੜੀ ਵਿੱਚ ਅਸੀਂ ਪੂਰਨ ਭਗਤ ਕਥਾ ਨਾਲ ਸੰਬੰਧਿਤ ਹੋਈਆਂ ਅਨੇਕਾਂ ਰਚਨਾਵਾਂ ਵਿੱਚੋਂ ਗੱਲ ਕਰਾਂਗੇ। ਕਾਵਿ ਰਚਨਾ ਵਿੱਚ ਹੋਏ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਪੂਰਨ ਨਾਥ ਜੋਗੀ ਅਤੇ ਸ਼ਿਵ ਕੁਮਾਰ ਦੁਆਰਾ ਲਿਖੇ ਮਹਾਕਾਵਿ ਲੂਣਾ ਬਾਰੇ ਅਤੇ ਨਾਟਕੀ ਰਚਨਾਵਾਂ ਵਿੱਚ ਬ੍ਰਿਜ ਲਾਲ ਸ਼ਾਸਤਰੀ ਦੇ ਨਾਟਕ ਪੂਰਨ, ਸੀ ਐਲ ਨਾਰੰਗ ਦੇ ਨਾਟਕ ਇੱਛਰਾਂ, ਆਤਮਜੀਤ ਪੂਰਨ, ਰਜਿੰਦਰ ਲਹਿਰੀ ਇਹ ਸਰਪ ਨਗਰੀ ਹੈ ਦੋਸਤੋ, ਮਨਜੀਤਪਾਲ ਕੌਰ ਸੁੰਦਰਾਂ, ਇਕਬਾਲ ਰਾਮੂਵਾਲੀਆ ਦਾ ਨਾਟਕ ਪਲੰਘ ਪੰਘੂੜਾ ਬਾਰੇ। ਕਾਦਰਯਾਰ ਦੇ ਕਿੱਸੇ ਪੂਰਨ ਭਗਤ ਵਿੱਚ ਅਸੀਂ ਲੂਣਾ ਨੂੰ ਜ਼ਗੀਰਦਾਰੀ ਪ੍ਰਬੰਧ ਦਾ ਸ਼ਿਕਾਰ ਹੁੰਦੇ ਹੋਏ ਦੇਖਦੇ ਹਾਂ। ਰਾਜਾ ਸਲਵਾਨ ਆਪਣੀ ਦੌਲਤਸ਼ਾਹੀ ਅਤੇ ਸਮਾਜਿਕ ਰੁਤਬੇ ਦੇ ਸਿਰ 'ਤੇ ਆਪਣੇ ਤੋਂ ਅੱਧੀ ਉਮਰ ਦੀ ਜੁਆਨ ਕੁੜੀ ਵਿਆਹ ਲਿਆਉਂਦਾ ਹੈ। ਵਡੇਰੀ ਉਮਰ ਦਾ ਹੋਣ ਕਾਰਨ ਉਹ ਲੂਣਾ ਦੀਆਂ ਦੇਹਵਾਦੀ ਲੋੜਾਂ ਪੂਰੀਆਂ ਨਹੀਂ ਕਰ ਪਾਉਂਦਾ ਅਤੇ ਲੂਣਾ ਆਪਣੀਆਂ ਇਹਨਾਂ ਦੇਹਵਾਦੀ ਲੋੜਾਂ ਦੀ ਪੂਰਤੀ ਗੈਰ ਸਮਾਜਿਕ ਰਿਸ਼ਤੇ ਯਾਨੀ ਆਪਣੇ ਮਤਰੇਏ ਪੁੱਤਰ ਨਾਲ ਮਿਲਾਪ ਕਰਕੇ ਕਰਨਾ ਚਾਹੁੰਦੀ ਹੈ। ਕਾਦਰਯਾਰ ਦਾ ਇਹ ਮਨੋਵਿਗਿਆਨਿਕ ਢੰਗ ਹੈ ਕਿ ਇੱਕ ਬੁੱਢੇ ਰਾਜੇ ਦੀ ਪਤਨੀ ਆਪਣੀਆਂ ਖੁਆਇਸ਼ਾਂ ਦੀ ਪੂਰਤੀ ਲਈ ਕਿਸੇ ਨਾਲ ਵੀ ਸੰਬੰਧ ਜੋੜ ਸਕਦੀ ਹੈ, ਚਾਹੇ ਉਹ ਰਿਸ਼ਤਾ ਕੋਈ ਵੀ ਹੋਵੇ। ਕਾਦਰਯਾਰ ਨੇ ਇੱਛਰਾਂ ਦੀ ਪੁੱਤਰ ਪ੍ਰਤੀ ਤੜਪ ਨੂੰ ਥੋੜ੍ਹਾ ਪਾਸੇ ਕਰ ਲੂਣਾ ਨੂੰ ਬਦਕਾਰ ਹੈਂਸਿਆਰੀ ਦਿਖਾਉਣ ਵੱਲ ਵੱਧ ਧਿਆਨ ਦਿੱਤਾ ਹੈ। ਕਿਉਂ ਜੋ ਉਸ ਸਮੇਂ ਇੱਕ ਇਸਤਰੀ ਦਾ ਆਪਣੀ ਇੱਛਾ ਅਨੁਸਾਰ ਵਰ ਲੱਭਣਾ ਜਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਬਾਰੇ ਸੋਚਣਾ ਪਾਪ ਸਮਾਨ ਸੀ। ਕਿੱਸਾਨਾਮਾ ਦੀ ਲੜੀ ਵਿੱਚ ਅਸੀਂ ਕਿੱਸੇ ਪੂਰਨ ਭਗਤ ਨਾਲ ਸੰਬੰਧਿਤ ਹੋਈਆਂ ਕਾਵਿ ਰਚਨਾਵਾਂ, ਜਿਵੇਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਪੂਰਨ ਨਾਥ ਜੋਗੀ ਅਤੇ ਸ਼ਿਵ ਕੁਮਾਰ ਦੇ ਮਹਾਕਾਵਿ ਲੂਣਾ ਬਾਰੇ ਅਸੀਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਧੰਨਵਾਦ।